ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ। ਦੋ ਤਾਂ ਗੱਭਣ ਗਾਵਾਂ ਨੇ, ਇੱਕ ਟੌਪ ਦੀ ਬਰੀਡ ਦੀ ਵੱਛੀ ਹੈ ਜਰਸੀ। ਕੁਆਲਿਟੀ ਚੈੱਕ ਕਰ ਲਓ ਜੀ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
84374 68152।
ਠੀਕ ਆ ਬਾਈ। ਇੱਕ ਨੰਬਰ ਪਹਿਲਾਂ ਆਪਾਂ ਵੱਛੀ ਤੋਂ ਸ਼ੁਰੂ ਕਰਦੇ ਆਂ ਵੀਰੇ, ਉਮਰ ਕਿੰਨੀ ਹੈ ਜੀ?
ਉਮਰ ਵੀਰੇ ਸਾਲ ਦੀ ਹੈ।
ਖੀਰੀ ਹੈ ਜੀ?
ਹਾਂਜੀ, ਖੀਰੀ ਹੈ।
ਠੀਕ ਆ ਬਾਈ, ਤੇ ਸੀਮਨ ਕਿਹੜੇ ਦੀ ਹੈ ਜੀ?
ਸੀਮਨ ਨਹੀਂ ਵੀਰੇ ਮੈਂ ਪੁੱਛਿਆ ਜੀ।
ਪੁੱਛਿਆ ਨਹੀਂ?
ਹਾਂ, ਉਹ ਚੰਗੇ ਸੀਮਨ ਦੀ ਆ, ਵਧੀਆ ਰਿਕਾਰਡ ਲਈ ਚੰਗੀ ਗਾਂ ਦੀ ਆ।
ਹਾਂ, ਮਦਰ ਮਿਲਕ ਰਿਕਾਰਡ ਜੀ ਇਹਦੀ?
ਇਹ 20 ਪਲੱਸ ਹੈ ਜੀ।
20 ਪਲੱਸ।
ਗਾਂ ਜਿਹੜੀ ਉਹਦੀ ਵੱਛੀ 20 ਪਲੱਸ ਹੈਗਾ ਦੁੱਧ।
ਠੀਕ ਆ ਬਾਈ, ਝੋਲੀ ਦਿਖਾ ਦੀ ਕਿ ਬਾਅਦ ਚ ਆਪਾਂ ਤੋਰ ਕੇ ਦਿਖਾਉਂਦੇ ਆ।
ਝੋਲੀ ਵੀ ਹੈ।
ਫੋਟ ਛਾਂਗ ਤਾਂ ਹੈ ਚੈੱਕ ਕਰੋ ਜੀ, ਝੋਲੀ ਚੈੱਕ ਕਰੋ ਕਰਮ ਵਾਲੀ ਦੀ, ਬੜੀ ਖੂਬਸੂਰਤ ਹੈ ਜੀ।
ਨਹੀਂ ਨਹੀਂ ਵੀਰੇ, ਫੋੜ ਛਾਂਗੇ ਨਹੀਂ, ਰੋਕੀ ਮਾੜੀ।
ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਢਿੱਲ ਕਰਮ ਵਾਲੀ ਹੋਣੀ ਕਿੰਨੀ ਲਈ ਫਿਰਦੀ ਤੇ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਵੀਰੇ ਮੇਲਿਆਂ 'ਚ ਖੜਨ ਵਾਲੀ ਨਾਲ ਦੀ ਨਾਲ ਤੋਰ ਦੀ ਵੀਰੇ।
ਬਹੁਤ ਚੰਗੀ ਵੱਛੀ ਹੈ ਵੀਰੇ। ਇਹ ਵੀਰੇ ਵੱਛੀਆਂ ਨਾ ਮੈਂ ਕਈ ਵੇਚੀਆਂ ਕਰਕੇ ਨਾ ਪਹਿਲਾਂ ਵੀ, ਹੁਣ ਫੋਨ ਆ ਜਾਂਦੇ, ਅਗਲਾ ਕਹਿੰਦਾ ਵੱਛੀ ਲੈਣੀ ਜਰਸੀ।
ਠੀਕ ਆ ਬਾਈ।
ਹੁਣ ਇਹ ਲਿਆਈ ਦੀ ਆ, ਪੈਕੀ ਲਿਆਈ ਦੀ ਵਧੀਆ ਹੀ ਆ।
ਠੀਕ ਆ ਜੀ, ਚਲੋ।
ਹਾਂ।
ਬਾਕੀ ਬਾਈ ਚੰਗੀ ਚੀਜ਼ ਦੀ ਮਾਰਕੀਟ ਵੀ ਹੈਗੀ ਆ। ਬਰੀਡ ਦਾ ਅੰਤ ਕੋਈ ਨਹੀਂ, 20 ਪਲੱਸ ਮਦਰ ਮਿਲਕ ਰਿਕਾਰਡ ਆ। ਸੀਮਨ ਰਿਕਾਰਡ ਬਾਈ ਕਹਿੰਦਾ ਆਪਾਂ ਪੁੱਛਿਆ ਨਹੀਂ, ਮਾਲਕਾਂ ਤੋਂ ਲੈ ਕੇ ਦੇ ਦਾਂਗੇ, ਪਰ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਆ ਜੀ, ਉਹਨਾਂ ਨੇ ਅੰਦਾਜ਼ਾ ਆਪ ਹੀ ਲਾ ਲੈਣਾ। 1 ਸਾਲ ਉਮਰ ਆ ਤੇ ਹਾਈਟ ਕਰਮ ਵਾਲੀ ਦੀ ਚੈੱਕ ਕਰ ਲਓ ਜੀ, ਪੂਰੀ ਚੰਗੀ ਹਾਈਟ ਆ ਜੀ।
ਉਧਰ ਹੀ ਤੋਰ ਦੇ।
ਝਾਂਜਰਾ ਝੁੰਜਰਾ ਪਾਈਆਂ, ਚੈੱਕ ਕਰ ਸਕਦੇ ਹੋ। ਖੂਬਸੂਰਤੀ ਦੇ ਪੱਖ ਤੋਂ ਅੰਤ ਕੋਈ ਨਹੀਂ। ਗੋਲ ਕਾਨਾ ਰੋਕ ਲਈ ਵੀਰੇ ਇੱਥੇ।
ਮੂੰਹ ਵਿਖਾ ਦੇ, ਫੇਸ ਕੁਆਲਿਟੀ ਵਿਖਾ ਦੇ।
ਫੇਸ ਕੁਆਲਿਟੀ ਸੋਹਣੀ ਆ, ਬੋਦੀ ਵਾਲੀ ਵੱਛੀ ਆ ਜੀ। ਜਿੱਦੇ ਤਿਆਰ ਹੋ ਗਈ, 6 ਮਹੀਨੇ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਤਿਆਰ ਹੋ ਜਾਣੀ ਆ। ਠੰਡੀ ਸੀਲ ਪੂਰੀ ਆ। ਲੈ ਚੱਲੀ ਵੀਰੇ, ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਮੁੱਲ ਜਿੰਨਾ ਮਰਜ਼ੀ ਕਰ ਲਿਓ, 20,000 ਦੀ ਵੱਛੀ ਦੇ ਦਾਂਗੇ।
ਹੋ ਜੂ ਲੈਸ?
ਹਾਂ, ਮਾਣ ਤਾਣ ਹੋ ਜਾਊਗਾ ਵੀ ਸੌਦਾ ਨਹੀਂ ਹੋਣਾਗਾ, ਮਾਣ ਤਾਣ ਜ਼ਰੂਰ ਕਰ ਦਾਂਗੇ। ਕੁਆਲਿਟੀ, ਫੇਸ ਕੁਆਲਿਟੀ ਵਿਖਾ ਦਿਓ, ਵੱਛੀ ਬਹੁਤ ਚੰਗੀ ਆ।
ਠੀਕ ਹੈ ਜੀ। ਕੁਆਲਿਟੀ ਬਹੁਤ ਆ ਜੀ ਵੱਛੀ ਦੀ, ਅੰਤ ਕੋਈ ਨਹੀਂ। ਜਮਾ ਰੀੜ੍ਹ ਦੀ ਹੱਡੀ ਤੋਂ ਵੀਰੇ ਸਟ੍ਰੇਟ ਪਈ ਆ, ਭਲਾ ਫੁੱਟਾ ਮਾਰ ਲੇ ਕੋਈ।
ਹਾਂਜੀ ਹਾਂਜੀ।
20,000 ਚੋਂ ਲੈਸ ਹੋ ਜਾਊਗਾ ਜੀ, ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਬਾਕੀ ਕੱਦ ਵੀਰੇ, ਕੱਦ ਕਾਠ ਬਹੁਤ ਆ ਵੱਛੀ ਦਾ।
ਲਓ ਜੀ, ਚੈੱਕ ਕਰੋ, ਘਰੇ ਖੜੀ ਵੀ ਚੰਗੀ ਲੱਗੂ ਬਈ, ਐ ਨੀਗਾ ਬਈ ਪੂਰੀ ਟੌਪ ਕੁਆਲਿਟੀ ਆਪਾਂ ਜਿਹਨੂੰ ਕਹਿ ਸਕਦੇ ਨਗੀਨਾ।
ਹਾਂ, ਸੋਹਣੀ ਆ ਵੱਛੀ ਵੀਰੇ ਪੂਰੀ ਐਨ ਆਪਦੇ ਨੂੰ ਤਾਂ। ਬਾਕੀ ਜੇ ਕਹਿੰਦੇ ਦੰਦ ਵਿਖਾ ਦਿੰਨੇ ਆ ਤੇ ਸਾਰੀ।
ਕੋਈ ਗੱਲ ਨਹੀਂ, ਆਪਣੀ ਜਦੋਂ ਗਾਰੰਟੀ ਹੈ ਵੀਰੇ।
ਹਾਂ, ਖੀਰੀ ਆਪਣੀ ਕੱਚੀ ਖੀਰੀ ਦੀ ਗਾਰੰਟੀ ਆ।
ਕੱਚੀ ਖੀਰੀ ਹੈ, ਸਹੀ ਗੱਲ।
ਹਾਂਜੀ, ਤੇ ਆ ਕੇ ਅਗਲਾ ਦੇਖ ਲਵੇ, ਜੇ ਕੋਈ ਆਪਦੀ ਮੰਗਵਾਉਂਦਾ ਉੱਥੇ ਗਈ ਵੇਖ ਲਵੇ।
ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ ਹਾਂਜੀ।
ਅੱਗੇ 2 ਨੰਬਰ ਇਹਦੀ ਸੂਆ ਕਿੰਨਵਾਂ ਜੀ?
ਇਹ ਗੱਬਣਾ ਵੀਰੇ ਵੈੜ। ਸੂਆ ਵੀਰੇ ਦੂਜਾ ਕਿਹਾ ਮਾਲਕ ਨੇ, ਕੋਈ ਤੀਜਾ ਮੰਨ ਕੇ ਸੌਦਾ ਕਰ ਲਵੇ ਚਾਹੇ ਦੂਜਾ ਕਰ ਲਵੇ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ?
ਦਿਨ ਵੀਰੇ ਇਹਦਾ ਮੰਨ ਲਓ ਹਫਤਾ ਤਾਂ ਲੈ ਜਾਣਾ ਵੈੜ ਨੇ ਖੁੱਲਾ।
ਇੱਕ ਹਫਤਾ?
ਹਾਂ, ਹਫਤਾ ਲੈ ਜੂ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਵੀਰੇ 22 ਕਿਲੋ ਕਿਹਾ ਉਹਨਾਂ ਨੇ।
22 ਲੀਟਰ ਕਹਿੰਦੇ ਵੀ ਚੋਇਆ ਸਾਡਾ।
ਚੋਇਆ ਵਾ।
ਹਾਂਜੀ।
ਬਾਕੀ ਵੀਰੇ ਕ੍ਰਾਸ ਮੱਝਾਂ ਵਰਗਾ ਹੀ ਹੋਣਾ ਜੀ।
ਅੱਜ ਤੁਹਾਨੂੰ ਵਿਖਾ ਦੇਣਾ ਬਾਕੀ। ਹਾਂਜੀ ਹਾਂਜੀ, ਇੱਕ ਦੂਜੇ ਆ ਦੇਖੋ, ਹਜੇ ਦੇਖੋ ਕੱਚੀ ਪਈ ਹੈ ਵੈੜ।
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਇੱਕ ਚੀਜ਼ ਵੇਖੋ ਜੀ, ਮੂਹਰਲੇ ਥਣ ਤੋਂ ਅੱਗੇ ਨੂੰ ਵੀ ਧੱਕ ਬਹੁਤ ਆ ਤੇ ਬੈਕ ਸਾਈਡ ਨੂੰ ਹਵਾਨੇ ਦੀ ਢਿੱਲ ਚੈੱਕ ਕਰ ਲਓ।
ਲੈ ਥਣ ਬਹੁਤ ਸੋਹਣਾ ਲੱਗਿਆ ਜੀ।
ਖਿੱਚੀ ਵੀਰੇ ਹਵਾਨਾ ਮਾੜਾ ਜਿਹਾ ਚੈੱਕ ਕਰੋ।
ਲਓ ਜੀ, ਆ ਦੇਖੋ ਲੈ, ਸਾਰੀ ਢਿੱਲ ਪਈ ਹੈ।
ਆ ਸਾਰੀ ਢਿੱਲ ਨਾ ਕੱਢ ਕੇ ਸੁਣ, ਨਾਲ ਦੀ ਨਾਲ ਤੋਰਦੀ ਵੀਰੇ।
ਬਾਕੀ ਵੀਰੇ ਸਾਊ ਵੀ ਬਹੁਤਾ, ਐ ਨਹੀਂ ਹਲ ਤੁਲਤ ਕਰਦੀ, ਚਾਹੇ ਕੋਈ ਆਹ ਥਣਾਂ ਨੂੰ ਹੱਥ ਲਾਈਏ ਜੋ ਮਤਲਬ।
ਬਾਕੀ ਬਈ ਗਰਮੀਆਂ ਦਾ ਤੋਹਫਾ ਆ ਜਾਣਾ ਜੀ।
ਲੈ ਤੋਰ ਕੇ ਬਰ ਗਲੀ ਪਈ
ਗਰਮੀ ਕਰਮ ਵਾਲੀ ਨੇ ਮਨਾਉਣੀ ਨੀ ਗੀ ਤੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਣਾ। ਵਜਨ ਵਜੂਦ ਦੇ ਪੱਖ ਤੋਂ ਚੰਗੀ ਆ। ਮਾਲਕਾਂ ਨੇ 20 ਲੀਟਰ ਕਹਿ ਕੇ ਦਿੱਤੀ ਆ। ਬਾਈ ਕਹਿੰਦਾ ਆਪਾਂ ਵੀ ਇੰਨਾ ਹੀ ਕਹਿ ਕੇ ਦੇਣੀ ਆ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹੌਲੀ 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 ਤੋਰ,
ਥਣਾਂ ਦੇ ਸਾਈਜ਼ ਸੋਹਣੇ, ਕੱਲਾ ਕੱਲਾ ਨਿਖੜਮਾ, ਵਾਲ ਢਿੱਲਾ ਹਵਾਨੇ 'ਚ ਬਹੁਤ ਲਈ ਫਿਰਦੀ ਆ ਜੀ।
ਰੋਕ ਲਾ, ਰੋਕ ਲਾ ਮੜੀ
ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਵਜਨ ਵਜੂਦ ਦੀ ਚੰਗੀ ਆ, ਹੱਕ ਆ ਵੀਰੇ ਇੰਨਾ ਕੁ ਦੁੱਧ ਦੇਣ ਦਾ, ਤਾਂ ਜੇ ਇੰਨਾ ਨਾ ਦਿੱਤਾ ਤਾਂ ਫਿਰ ਹੋਰ ਗਾਂ ਨੇ ਕਿਸੇ ਨੇ ਦੇਣਾ ਵੀ ਨੀ ਗਾ।
ਵੀਰੇ। ਅੱਗੇ ਨੂੰ ਵੀ ਲੇਵਾ ਉਨਾ ਹੀ ਆ, ਪਿੱਛੇ ਨੂੰ ਵੀ ਉਨਾ ਹੀ ਆ।
ਉਹਨਾਂ ਹੀ ਪਿੱਛੇ ਨੂੰ ਆ। ਮੂਹਰਲੇ ਥਣ ਤੋਂ ਚੈੱਕ ਕਰ ਲਓ ਜੀ, ਗਿੱਠ ਵਾਂਗੂ ਅੱਗੇ ਨੂੰ ਆ ਹਵਾਨਾ ਤੇ ਓਨਾ ਹੀ ਪਿੱਛੇ ਨੂੰ ਆ।
ਇੱਧਰ ਸਾਈਡ ਤੋਂ ਦਿਖਾ ਦਿਓ। ਹਾਂ, ਗਿੱਠ ਅੱਗੋਂ ਅੱਗੇ ਨੂੰ ਆ, ਉਨਾ ਹੀ ਪਿੱਛੇ ਨੂੰ।
ਹਜੇ ਢਿੱਲ ਆ ਬਾਈ, ਦਿਨ ਪਏ ਆ ਹਜੇ, ਹੋ ਸਕਦਾ ਕਰਮ ਵਾਲਾ ਪਸ਼ੂ ਇੱਕ ਦਿਨ ਦੋ ਦਿਨ ਵੱਧ ਵੀ ਲਿਜਾ ਸਕਦਾ।
ਹਾਂਜੀ, ਥੋੜੀ ਜਿਹੀ ਕੈਮਰੇ ਤੋਂ ਥੋੜਾ ਜਿਹਾ ਡਰਦੀ ਹੈ ਨਾ, ਥੋੜਾ ਜਗਦਾ ਪਸ਼ੂ ਨਾ।
ਸਹੀ ਗੱਲ ਆ ਜੀ। ਡਿਮਾਂਡ ਇਹਦੀ ਲੈਣ ਦੇਣ ਜੀ ਵਾਲੀ
ਡਿਮਾਂਡ ਵੀਰੇ ਮੁੱਲ ਦਾ 45,000, 42,000 ਦੀ ਰੇਟ ਦੇ ਦਾਂਗੇ।
42 ਦੀ ਦੇ ਦਾਂਗੇ।
ਹਾਂਜੀ, ਵੇਚਣ ਵਾਲਾ ਲੈ ਜੇ ਤਾਂ ਵੀ ਅਗਲਾ ਵੇਚ ਸਕਦਾ ਲੈ ਕੇ। ਆ ਦੇਖੋ ਤੁਸੀਂ, ਆਹ ਹਲੇ ਢਿੱਲ ਵੇਖੋ ਕਿੰਨੀ ਪਈ ਲੇਵੇ ਦੇ ਵਿੱਚ ਬੈਠ ਦੇ।
ਸਹੀ ਗੱਲ ਆ ਜੀ। ਜਿੱਦੇ ਜਮਾ ਤਿਆਰ ਹੋਈ ਵੀਰੇ ਉਹਦੇ ਜਿੰਨੇ ਦੀ ਮਰਜ਼ੀ ਵੇਚ ਲੈ।
ਥਣ ਦਾ ਸਾਈਜ਼ ਆ ਵੇਖੋ, ਥਣ ਦਾ ਸਾਈਜ਼ ਵੇਖੋ ਕਿੰਨਾ ਵਧੀਆ ਮੋਟਾ ਥਣ ਲੱਗਿਆ ਲੈ ਬਾਕੀ ਵੀਰੇ ਇੱਕ ਗੱਲ ਹੋਰ ਆ, ਕਦੇ ਚੋਣ ਨੂੰ ਜੇ ਕਿਸੇ ਨੇ ਲਿਜਾਣੀ ਫਿਰ ਐ ਨੀ ਗਾ ਵੀ ਲੱਤਾਂ ਛੜਾਂ ਚਲਾਈ ਜਾਊਗੀ ਉਹ ਨਾ, ਰਾਤ ਦਿਨ ਕ੍ਰਾਸ ਅੰਗ ਆ।
ਚੈੱਕ ਕਰੋ ਜੀ। ਬਾਕੀ ਵੀਰੇ ਪਸਮਾਮਾ ਵੀ ਹਜੇ। ਸਹੀ ਗੱਲ ਹੈ ਜੀ। ਕ੍ਰੋਸ ਅੰਗ, ਗਰਮੀਆਂ ਦਾ ਤੋਹਫਾ।
ਹਾਂਜੀ, ਲੈ ਜਾ ਅੰਦਰ ਹੀ ਲੈ ਜਾ।
42,000 ਦੀ ਯੈਸ ਨੋ।
ਹਾਂਜੀ, ਦੇ ਦਾਂਗੇ। ਵਿਖਾ ਦਿਓ ਮਾੜੀ ਤੁਰਦੀ ਵਿਖਾ ਦਿਓ ਬੈਠ।
ਬਾਕੀ ਚੈੱਕ ਕਰ ਸਕਦੇ ਹੋ, ਹਵਾਨਾ ਚੈੱਕ ਕਰੋ ਜੀ।
ਕੁਆਲਿਟੀ ਚਮਕ ਚਮਕ ਬਹੁਤ ਆ ਬੈਠ, ਹਵਾਨਾ ਬਹੁਤ ਆ ਜੀ।
ਠੀਕ ਹੈ ਜੀ। ਇੱਕ ਬਾਈ ਇਹ ਕ੍ਰੋਸ ਸੰਗ ਹੋ ਜਾਂਦਾ, ਜਰਸੀ ਤੇ ਦੇਸੀ ਜੀ ਮਿਕਸ ਜੀ ਆ ਜਾਂਦੀ ਆ।
ਇਹ ਕ੍ਰਾਸ। ਹਾਂਜੀ ਹਾਂਜੀ, ਇਹ ਪਹਿਲਾਂ ਵਾਲੀ ਬਰੀਡ ਆ ਜੀ, ਜਿਵੇਂ ਪਹਿਲਾਂ ਬਰੀਡ ਹੁੰਦੀ ਸੀਗੀ ਉਹ ਚੀਜ਼ ਆ ਜੀ।
ਤੇ ਸਹੀ ਗੱਲ ਆ ਜੀ।
ਹਾਂਜੀ, ਦੁੱਧ ਚੰਗਾ ਹੁੰਦਾ।
ਤੇ ਵੀਰੇ ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਨਹੀਂ ਨਹੀਂ, ਮਾਰਦੀ ਨਹੀਂ ਬਈ, ਠੰਡੀ ਸੀਲ ਬਹੁਤ ਆ।
ਠੰਡੀ ਸੀਲ ਪੂਰੀ ਆ। ਠੀਕ ਹੈ। ਸੂਆ ਕਿੰਨਵਾਂ ਜੀ?
ਇਹ ਵੀਰੇ ਆਪਾਂ ਨਾ ਮੈਂ ਹੀ ਵੇਚੀ ਸੀਗੀ ਇਹ ਲਿਆ ਕੇ ਪਹਿਲੇ ਸੂਏ, ਇਹਨੇ ਦੂਜੇ ਸੂਏ ਸੂਣਾ ਹੁਣ।
ਠੀਕ ਆ। ਹੁਣ ਦੂਜੇ ਸੂਣਾ।
ਦੂਜੇ ਸੂਏ ਦਿਨ ਵੀਰੇ ਨੇ ਮੇਰੇ ਹਿਸਾਬ ਨਾਲ ਲੈ ਜਾਣੇ ਆ, ਜੇ ਹਫਤਾ ਲੈ ਜਾਊਗੀ, ਕੱਚੀ ਆ ਬੜਾ।
ਦਿਨ ਕਿੰਨੇ ਲੈਂਦੀ? ਹਫ਼ਤਾ ਲੈ ਜੂਗੀ। ਨਾਲ ਦੀ ਨਾਲ ਵੀਰੇ ਤੋਰ ਕੇ ਦਿਖਾ ਦਿਓ।
ਤੋਰ ਕੇ ਖਾ ਦੇ।
ਜਿਹੜੇ ਦਿਨ ਹੁੰਦੇ ਆ ਉਹ ਇੱਕ ਦੋ ਦਿਨ ਕਈ ਵਾਰ ਪਸ਼ੂ ਵੱਧ ਵੀ ਲਿਜਾ ਸਕਦਾ,
ਇਹ ਥੋੜੀ ਜਿਹੀ ਡਰਦੀ ਵੱਧ ਆ ਘਰੋਂ ਨਹੀਂ ਨਾ ਕੈਮਰੇ ਤੋਂ, ਜਿਵੇਂ ਹੁਣ ਆਪਾਂ ਕੋਲੇ ਆਉਂਦਾ ਉਪਰਾ ਬੰਦਾ ਉਹ ਡਰਦੀ ਆ।
ਉਹ ਤੋਂ ਡਰਦੀ ਹੈ, ਘਰ ਹੀ ਜਾਂਦਾ। ਇੱਕ ਵੀਰੇ
ਬਾਕੀ ਬਰਾੜ ਸਾਹਿਬ ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਥਣ ਹਵਾਰ ਦੇ ਨਹੀਂ ਕਹਿਦਾ
ਸਹੀ ਗੱਲ ਹੈ ਜੀ। ਥਣ ਪੂਰਾ ਟੌਪ ਦਾ, ਮੱਝਾਂ ਵਰਗਾ ਥਣ। ਰੋਕ ਲਈ ਵੀਰੇ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ।
ਹਰਦਾ ਥੋੜਾ ਡਰਦੀ ਆ, ਕੋਈ ਨਾ ਕੋਈ ਛੱਡ ਦੇ, ਡਰਦੀ
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਮੋੜ ਲਿਆਈ ਵੀਰੇ ਇੱਕ ਵਾਰੀ ਹੋਰ ਇੱਧਰ ਨੂੰ।
ਹੌਲੀ ਲੈ ਡਰਦੀ ਆ।
ਬਾਕੀ ਠੰਡੀ ਸੀਲ ਪੂਰੀ ਆ, ਫੇਸ ਕੁਆਲਿਟੀ ਸੋਹਣੀ ਆ, ਛੋਟੇ ਛੋਟੇ ਸਿੰਗ ਆ, ਮਾਰਦੀ ਨੀ, ਸੰਭੀ ਪਲੀ ਚੰਗੀ ਆ ਬਾਈ।
ਹਾਂ ਵੀਰੇ, ਪਤਾ ਹੈ ਵੀਰੇ ਕੀ ਆ, ਜਦੋਂ ਪਹਿਲੇ ਸੂਏ ਮੈਂ ਵੇਚੀ ਸੀਗੀ ਵੈੜ, ਉਦੋਂ ਲਿੱਸੀ ਸੀਗੀ ਪਹਿਲੇ ਸੂਏ, ਐਤਕੀ ਵੈੜ ਰਾਜੀ ਬਹੁਤ ਹੋਈ ਆ।
ਹਾਂਜੀ ਠੀਕ ਆ ਜੀ।
ਇਹਨੇ 12 ਕਿਲੋ ਬਰਾੜ ਮੈਂ ਚੋਇਆ ਦੇ ਥੱਲੋਂ, ਹਾਂ, ਪਹਿਲਾਂ ਨਾਲ 12 ਕਿਲੋ ਮੈਂ ਚੋ ਕੇ ਦਿੱਤੀ ਸੀ ਇਹ।
ਠੀਕ ਆ ਬਾਈ। ਠੀਕ ਹੈ ਜੀ।
ਤੇ ਇੱਕ ਦਿਨ ਹੋਰ ਇਹਦਾ ਚਵਾਈ ਰੂੰ ਵਰਗੀ ਪੋਲੀ।
ਠੀਕ ਹੈ ਬਾਈ।
ਨੰਬਰ 2 ਹੋਰ ਦੱਸਦਾ, ਅਗਲਾ ਕਹਿੰਦਾ ਕ੍ਰੋਸ ਆ ਵੀ ਸੂਣ ਤੋਂ ਬਾਅਦ ਚੋਣ ਦੇਣ, ਇਹ ਵੀ ਗਾਰੰਟੀ ਦਊਂਗਾ ਨਾਲ।
ਗਾਰੰਟੀ।
ਚਾਹੇ ਬੱਚਾ ਵੀ ਮਰ ਜੇ।
ਠੀਕ ਹੈ।
ਤਾਂ ਵੀ ਚਾਹੇ ਥੱਲੇ ਪੀੜ੍ਹੀ ਡਾਹ ਕੇ ਚੋਵੇ ਅਗਲਾ।
ਠੀਕ ਹੈ ਜੀ।
ਥਣ ਹੀ ਨਹੀਂ ਬਾਈ ਅਜੇ ਮਿਲਦਾ, ਲੱਖ ਵਾਲੀ ਗੱਲ ਨਹੀਂ ਮਿਲਦਾ, ਥਣ ਲੱਗਿਆ ਵਾ।
ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਦਾ ਜਾਵਾਂ ਨਿੱਕੀ ਜਿਹੀ, ਤੈਨੂੰ ਫੇਰ ਕਹਿਣਾ ਜਿਹਦੇ ਹੱਥ 'ਚ ਫੋਨ ਆਇਆ ਉਹਨੇ ਲੈ ਜਾਣੀ ਇਹ।
ਮੇਲਾ ਲੁੱਟਣਾ।
ਉਹਨੇ ਲੁੱਟ ਲੈਣਾ।
ਕਿੰਨੀ ਜੀ?
ਯਾਰ ਇਹ ਜੇ 35 ਦੀ ਵੇਚ ਲਾ, 34 ਦੀ ਵੇਚ ਲੋਕ, ਨਾ 35 ਨਾ 30, ਆਪਾਂ ਵੀਰੇ 26,000 ਲੈਣਾ ਹੀ ਲੈਣਾ।
26,000?
ਹਾਂ, 26,000 ਲੈਣਾ, 100 ਰੁਪਇਆ ਛੱਡਣਾ।
ਠੀਕ ਹੈ ਜੀ।
ਤੇ ਨਾਲੇ ਵੀ ਅਗਲਾ ਰਿਕਾਰਡ ਜਿਹੜਾ ਵੀਡੀਓ ਦੇਖਦਾ ਕਰ ਲਵੇ, ਜੇ ਦੁੱਧ ਆਪਾਂ 14 ਕਹਿੰਦੇ, 12 ਕਿਲੋ ਦੀ ਸੂਣ ਤੋਂ ਬਾਅਦ ਗਾਰੰਟੀ ਦਊਂਗਾ।
ਠੀਕ ਹੈ ਜੀ।
ਹਾਂ, ਵੀਡੀਓ ਰੱਖ ਲਵੇ ਅਗਲਾ।
ਠੀਕ ਹੈ ਜੀ।
ਤੇ ਧਾਰ ਮੈਂ ਇੰਨੀ ਗੱਲ ਕਰਾਂ, ਰੂੰ ਵਰਗੀ ਪੋਲੀ ਹੋਊਗੀ, ਚਾਹੇ ਫੱਟੀ ਡਾਹ ਕੇ ਚੋਈ ਚੱਲੇ।
ਠੀਕ ਹੈ ਜੀ।
ਹਾਂ।
ਠੀਕ ਹੈ ਬਾਈ, ਬਾਕੀ ਜਿਹਨੂੰ
ਬਾਕੀ ਆਵਾਂ ਮੇਰੀ ਬੇਨਤੀ ਵੀਰੇ ਇੱਕ ਆ ਵੀ ਆਪਣਾ ਇਹ ਜਿਹੜੇ ਮੁੱਲ ਕੀਤਾ ਵਾ ਆਪਾਂ ਇਹ ਦੇਣੀ ਆ।
ਦੇਣੀ।
ਫੋਨ ਨਾਲ ਆ ਸੌਦਾ ਨਾ, ਵੀਡੀਓ ਵੇਖ ਕੇ ਦੋ ਤਿੰਨ ਵਾਰੀ ਲਾ ਕੇ ਫੇਰ ਫੋਨ ਲਾਵੇ ਆਪਾਂ ਨੂੰ, ਆਪਾਂ 100 ਰੁਪਇਆ ਛੱਡਣਾ।
ਠੀਕ ਹੈ ਜੀ।
ਠੀਕ ਨੀ? ਵੀਡੀਓ ਤੇ ਤਾਂ ਦੋ ਗੱਲਾਂ ਹੀ ਹੁੰਦੀਆਂ ਹੁੰਦੀਆਂ।
ਸਹੀ ਗੱਲ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਪਸੰਦ ਆਊਗਾ ਕਨੈਕਟ ਬਾਈ
ਆਪਦੀ ਤਸੱਲੀ ਕਰਕੇ ਲਿਆਵੇ ਯਾਰ, ਆ ਕੇ ਵੇਖ ਕੇ ਲਾ, ਥਣ ਥੁਣ ਪਾਸ ਕਰਕੇ ਲਿਆਵੇ, ਠੀਕ ਨੀ ਗੱਲ?
ਸਹੀ ਗੱਲ।
ਆਪਣੇ ਕੀਤੇ ਹੋਏ ਆ।
ਧੰਨਵਾਦ।